ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਮੋਹਰਾ ਗੱਭਣ ਝੋਟੀ ਵਿਕਾਊ ਆ। ਘਰ ਦੀ ਝੋਟੀ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆਪਣਾ ਸ਼ੌਂਕੀ PB30 ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜਰੂਰ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਦੋਸਤੋ ਇਸ ਝੋਟੀ ਬਾਰੇ ਲੈਂਦੇ ਆ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ ਜੀ?
ਵਧੀਆ ਜੀ, ਵਧੀਆ।
ਬਾਈ ਜੀ, ਆਪਣਾ ਮੋਬਾਈਲ ਨੰਬਰ ਤੇ ਨਾਮ ਦੱਸ ਦਿਓ ਜੀ।
ਬਲਕਰਨ ਸਿੰਘ ਨਾਮ ਹੈ ਜੀ, ਪਿੰਡ ਹਰਾਜ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ।
ਠੀਕ ਹੈ ਜੀ। ਠੀਕ ਹੈ ਜੀ, ਨੰਬਰ ਦੱਸ ਦਿਓ ਜੀ।
97810 79021।
97810 79021।
ਹਾਂਜੀ।
ਇਹ ਝੋਟੀ ਬਾਈ ਆਪਣੇ ਘਰ ਦੀ ਹੈ ਨਾ?
ਹਾਂਜੀ, ਘਰ ਦੀ ਹੈ ਜੀ।
ਤੇ ਸੀਮਨ ਦਾ ਪਤਾ ਕਿਹੜੇ ਦੀ ਹੈ?
ਨਹੀਂ, ਐ ਨਹੀਂ ਪਤਾ ਜੀ।
ਠੀਕ ਹੈ ਜੀ। ਤੇ ਪਹਿਲਾ ਸੂਆ ਸੂਣੀ ਹੈ?
ਹਾਂਜੀ।
ਕਿੰਨੇ ਕੁ ਦਿਨ ਲੈਂਦੀ ਹੈ ਤਕਰੀਬਨ?
ਬਸ 2-4 ਦਿਨ ਹੀ ਲੈਂਦੀ ਹੈ।
2-4 ਦਿਨ। ਠੀਕ ਹੈ ਜੀ। ਤੇ ਬਹੁਤ ਚੰਗੀ ਝੋਟੀ ਦੋਸਤੋ, ਬਿਲਕੁਲ ਜੈਡ ਬਲੈਕ ਆ। ਪੂਛ ਦੇ ਵਿੱਚ ਥੋੜੇ ਵਾਲ ਚਿੱਟੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਿੰਗ ਛੋਟਾ ਛੋਟਾ ਦੇਖ ਸਕਦੇ ਹੋ ਤੁਸੀਂ। ਥੋੜਾ ਮੈਥੋਂ ਘਾਬਰਦੀ ਆ ਕਿਉਂਕਿ ਵੈਸੇ ਸੀਲ ਸਲੱਗ ਆ ਤੇ ਓਪਰੇ ਬੰਦੇ ਤੋਂ ਮੈਥੋਂ ਥੋੜਾ ਘਾਬਰਦੀ ਕੈਮਰਾ ਦੇਖ ਕੇ। ਤੇ ਨੇੜੇ ਕਰਕੇ ਤੁਹਾਨੂੰ ਥਣ ਹਵਾਨਾ ਵੀ ਦਿਖਾ ਦਿੰਨੇ ਆ। ਦੇਖ ਸਕਦੇ ਹੋ ਦੋਸਤੋ, ਥਣ ਬਹੁਤ ਚੰਗਾ ਲੱਗਿਆ। ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ। ਦੇਖ ਸਕਦੇ ਹੋ ਵਿਰਲ ਚੰਗੀ ਆ ਥਣਾਂ ਦੀ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ। ਅਗਲੇ ਨਾਲ ਅਗਲਾ ਥਣ ਸਹੀ ਆ ਤੇ ਮਗਰਲੇ ਨਾਲ ਮਗਰਲਾ ਬਿਲਕੁਲ ਜਾਇਜ਼ ਵਿੱਥ ਤੇ ਆ। ਦੇਖ ਸਕਦੇ ਹੋ ਦੋਸਤੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਬਹੁਤ ਸਾਫ ਸੁਥਰੇ ਥਣ ਲੱਗੇ। ਇਧਰਲੇ ਪਾਸੇ ਸੂਰਜ ਪੈਂਦਾ ਥੋੜਾ ਜਿਹਾ ਤੇ ਤੋਰ ਕੇ ਤੁਹਾਨੂੰ ਦਿਖਾਵਾਂਗੇ। ਮੂੰਹ ਮੱਥਾ ਸਿੰਗ ਤੁਸੀਂ ਦੇਖ ਸਕਦੇ ਹੋ ਦੋਸਤੋ, ਛੋਟਾ ਸਿੰਗ ਆ। ਤੋਰ ਕੇ ਦਿਖਾ ਦਿਓ ਬਾਈ। ਲਓ ਵੀ ਮਿੱਤਰੋ, ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਥੋੜਾ ਮੈਥੋਂ ਘਬਰਾਉਂਦੀ ਹੈ, ਇਸ ਕਰਕੇ ਤੁਹਾਨੂੰ ਜ਼ੂਮ ਕਰਕੇ ਕੈਮਰਾ ਦਿਖਾ ਦਿੰਦੇ ਹਾਂ। ਹਵਾਨਾ ਸਾਫ਼ ਆ ਵੈਸੇ। ਹਫਤਾ ਮੌਜ ਨਾਲ ਕੱਢ ਜੂਗੀ ਝੋਟੀ। ਵੈਸੇ ਗਿਣਤੀ ਦੇ ਦਿਨ ਬਾਈ ਕਹਿੰਦੇ 2-4 ਦਿਨ ਲਊਗੀ, ਪਰ ਹਫਤਾ ਲੈ ਜੂਗੀ ਝੋਟੀ ਹਜੇ। ਪਿੱਠ ਪੁੜਾ ਚੰਗਾ, ਬਰੀਕ ਚਮੜੀ ਦੀ ਆ। ਸੱਜਣੋਂ, ਦੁਬਾਰਾ ਤੁਹਾਨੂੰ ਤੋਰ ਕੇ ਦਿਖਾਉਂਦੇ ਆ ਕਿਉਂਕਿ ਤੋਰ ਕੇ ਦਿਖਾਉਣੀ ਜ਼ਰੂਰੀ ਹੁੰਦੀ।
ਬਾਕੀ ਤੁਹਾਨੂੰ ਤੋਰ ਕੇ ਦਿਖਾ ਦਈਏ ਦੋਸਤੋ, ਤੇ ਤੁਹਾਨੂੰ ਖੜੀ ਤੋਂ ਵੀ ਲੇਵਾ ਇਹਦਾ ਚੰਗੀ ਤਰ੍ਹਾਂ ਦਿਖਾ ਦਿੰਦੇ, ਕਿਉਂਕਿ ਲੇਵਾ ਦਿਖਾਉਣਾ ਜ਼ਰੂਰੀ ਹੁੰਦਾ। ਵੈਸੇ ਸਾਫ ਸੁਥਰਾ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ ਬਾਈ ਜੀ, ਕੀ ਮੁੱਲ ਕਰਨਾ ਆਪਾਂ ਇਹਦਾ ਜੀ?
ਮੁੱਲ ਜੀ ਇਹ 1.25 ਲੱਖ ਰੁਪਈਆ ਹੈ।
1.25 ਲੱਖ ਦੇ ਵਿੱਚੋਂ ਬਾਈ ਮਾਣ ਤਾਨ ਹੋ ਜਾਊਗਾ?
ਹਾਂ, ਲਾਜ਼ਮੀ ਕਰਾਂਗੇ ਜੀ।
ਲਓ ਵੀ ਸੱਜਣੋ, ਕੋਈ ਮੁੱਲ ਫਿਕਸ ਨਹੀਂ ਹੁੰਦਾਗਾ ਤੇ ਆ ਕੇ ਤੁਸੀਂ ਦੇਖੋਗੇ ਝੋਟੀ ਤੁਹਾਡੇ ਪਸੰਦ ਆਊਗੀ। ਮਾਣ ਤਾਨ 1.25 ਲੱਖ ਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਉੱਪਰਲੇ ਨੰਬਰ ਤੇ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰਲੇ ਪਾਸੇ ਵਾਲਾ। ਜ਼ਿਮੀਂਦਾਰ ਪਰਿਵਾਰ ਕੋਲੇ ਝੋਟੀ ਆ ਦੋਸਤੋ ਘਰ ਦੀ, ਤੇ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਿੱਦਾਂ ਦੀ ਲੱਗੀ ਝੋਟੀ ਕਮੈਂਟ ਕਰਕੇ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।